ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਇੱਕ ਸ਼ਹਿਰ ਤੋਂ ਦੂਸਰੇ ਸ਼ਹਿਰ ਜਾਣ ਵਾਸਤੇ ਜੰਗਲ ਵਿੱਚੋਂ ਲੰਘ ਰਹੇ ਸੀ। ਅੱਠ ਦਸ ਦਿਨ ਹੋ ਗਏ ਜੰਗਲ ਵਿੱਚ ਚੱਲਦਿਆਂ, ਪਰ ਜੰਗਲ ਮੁੱਕੇ ਹੀ ਨਹੀਂ। ਮਰਦਾਨੇ ਨੇ ਕਿਹਾ, ਗੁਰੂ ਜੀ, ਆਪ ਜੀ ਨੂੰ ਤਾਂ ਖਾਣੇ ਦੀ ਜ਼ਰੂਰਤ ਨਹੀਂ ਪੈਂਦੀ, ਪਰ ਮੈਂ ਤਾਂ ਖਾਣੇ ਤੋਂ ਬਗੈਰ ਜਿੰਦਾ ਨਹੀਂ ਰਹਿ ਸਕਦਾ। ਅੱਜ ਕਿਤਨੇ ਦਿਨ ਹੋ ਗਏ ਹਨ, ਖਾਣਾ ਨਹੀਂ ਮਿਲਿਆ। ਚਾਰੇ ਪਾਸੇ ਜੰਗਲ ਹੀ ਜੰਗਲ ਹਨ, ਕੋਈ ਆਬਾਦੀ ਨਹੀਂ। ਜਿੱਥੋਂ ਵੀ ਖਾਣਾ ਮਿਲ ਸਕੇ ਮੈਨੂੰ ਖਾਣਾ ਦਿਓ, ਮੇਰੇ ਪ੍ਰਾਣ ਨਿਕਲਣ ਵਾਲੇ ਹਨ। ਹੁਣੇ ਕੋਈ ਸਿੰਹ ਜਾਂ ਬਘਿਆੜ ਆ ਗਿਆ ਤਾਂ ਖਾ ਜਾਊ। ਤਾਂ ਗੁਰੂ ਜੀ ਮੁਸਕਰਾਏ ਤੇ ਕਹਿਣ ਲੱਗੇ, ਮਰਦਾਨਿਆ, ਡਰ ਨਾ, ਤੇਰੇ ਨੇੜੇ ਕੋਈ ਨਹੀਂ ਆਏਗਾ। ਤੂੰ ਇਹ ਕਿਉਂ ਸੋਚਦਾ ਹੈ ਕਿ ਆਬਾਦੀ ਨਹੀਂ ਹੈ? ਜਿੱਥੇ ਪਰਮੇਸ਼ਵਰ ਦਾ ਨਾਮ ਜਪੀਏ, ਉਹ ਜਗ੍ਹਾ ਉਜਾੜ ਨਹੀਂ ਹੁੰਦੀ, ਉਹ ਵਸੋਂ ਵਾਲੀ ਜਗ੍ਹਾ ਸਮਝੀਏ। ਜਿੱਥੇ ਵਸੋਂ ਵਿੱਚ ਪਰਮੇਸ਼ਵਰ ਚਿੱਤ ਨਾ ਆਏ, ਉਸ ਜਗ੍ਹਾ ਨੂੰ ਉਜਾੜ ਸਮਝੀਏ। ਗੁਰੂ ਜੀ ਨੇ ਕਿਹਾ, ਮਰਦਾਨਿਆ, ਰਬਾਬ ਵਜਾ, ਤੇਰੇ ਬਿਨਾਂ ਬਾਣੀ ਸੁਰ ਵਿੱਚ ਨਹੀਂ ਆਉਂਦੀ। ਇੱਕ ਤਾਂ ਮਰਦਾਨੇ ਨੇ ਕਿਹਾ, ਬਾਬਾ, ਰਬਾਬ ਕਿਵੇਂ ਵਜਾਵਾਂ, ਮੈਥੋਂ ਰਬਾਬ ਨਹੀਂ ਵੱਜਦੀ, ਮੈਂ ਤਾਂ ਭੁੱਖ ਨਾਲ ਮਰਨ ਲੱਗਾ ਹਾਂ। ਗੁਰੂ ਜੀ ਨੇ ਕਿਹਾ, ਮਰਦਾਨਿਆ, ਜਾ ਕਿਸੇ ਬਸਤੀ ਜਾ ਕੇ ਭੁੱਖ ਮਿਟਾ ਲੈ। ਪਰ ਮਰਦਾਨਾ ਤਾਂ ਲੰਮੇ ਪੈ ਗਿਆ। ਬੋਲਿਆ, ਗੁਰੂ ਜੀ, ਮੈਂ ਮਰ ਰਿਹਾ ਹਾਂ। ਗੁਰੂ ਜੀ ਨੇ ਕਿਹਾ, ਮਰਦਾਨਿਆ, ਉੱਠ, ਉਹ ਦਰਖਤ ਦੇ ਫਲ ਖਾ ਲੈ, ਪਰ ਪੱਲੇ ਨਾਲ ਨਾ ਬੰਨ੍ਹੀਂ। ਮਰਦਾਨਾ ਉੱਠਿਆ ਤੇ ਲੱਗਾ ਦਰਖਤ ਦੇ ਫਲ ਤੋੜ ਕੇ ਖਾਣ। ਫਲ ਬਹੁਤ ਸਵਾਦ ਸਨ, ਪੇਟ ਭਰ ਕੇ ਖਾਧੇ। ਸੋਚੇ ਕਿ ਐਸੇ ਫਲ ਪਤਾ ਨਹੀਂ ਮੁੜ ਮਿਲਣ ਕਿ ਨਾ। ਇਹ ਸੋਚ ਕੇ ਕੁਝ ਫਲ ਪੱਲੇ ਨਾਲ ਬੰਨ੍ਹ ਲਏ। ਦੂਸਰੇ ਦਿਨ ਸਵੇਰ ਹੋਈ ਤਾਂ ਇੱਕ ਫਲ ਮੂੰਹ ਵਿੱਚ ਪਾਇਆ ਤਾਂ ਭਾਈ ਮਰਦਾਨਾ ਜੀ ਭੁੰਜੇ ਡਿੱਗ ਪਏ। ਬਾਬਾ ਜੀ ਨੇ ਪੁੱਛਿਆ, ਮਰਦਾਨਿਆ, ਕੀ ਹੋਇਆ? ਤਾਂ ਮਰਦਾਨੇ ਨੇ ਆਖਿਆ, ਗੁਰੂ ਜੀ, ਤੁਸੀਂ ਮੈਨੂੰ ਆਖਿਆ ਸੀ ਕਿ ਫਲ ਪੱਲੇ ਨਾਲ ਨਾ ਬੰਨ੍ਹੀਂ, ਪਰ ਮੈਂ ਮੂਰਖ ਆਪ ਦਾ ਕਹਿਣਾ ਨਹੀਂ ਮੰਨਿਆ।
ਫਲ ਪੱਲੇ ਨਾਲ ਬੰਨ੍ਹ ਲਏ ਸੀ, ਹੁਣ ਭੁੱਖ ਲੱਗੀ ਤਾਂ ਫਲ ਮੂੰਹ ਵਿੱਚ ਪਾਇਆ, ਜਿਸ ਨਾਲ ਮੇਰਾ ਇਹ ਹਾਲ ਹੋਇਆ ਹੈ। ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਇਹ ਫਲ ਤਾਂ ਜ਼ਹਿਰੀਲੇ ਸਨ, ਸਾਡੇ ਬਚਨਾਂ ਕਰਕੇ ਮਿੱਠੇ ਹੋ ਗਏ ਸੀ। ਹੁਣ ਵੀ ਖਾਣੇ ਸੀ ਤਾਂ ਸਾਨੂੰ ਦੱਸ ਕੇ ਖਾਣੇ ਸਨ। ਗੁਰੂ ਜੀ ਨੇ ਆਪਣਾ ਪੈਰ ਮਰਦਾਨੇ ਦੇ ਮੱਥੇ ਨਾਲ ਛੁਹਾਇਆ ਤਾਂ ਮਰਦਾਨਾ ਚੰਗਾ ਭਲਾ ਹੋ ਗਿਆ। ਮਰਦਾਨੇ ਨੇ ਆਖਿਆ, ਬਾਬਾ ਜੀ, ਤੁਸੀਂ ਤਾਂ ਪੌਣ ਆਹਾਰੀ ਹੋ, ਸਾਡੇ ਕੋਲੋਂ ਖਾਣ ਤੋਂ ਬਗੈਰ ਨਹੀਂ ਰਿਹਾ ਜਾਂਦਾ। ਤੁਸੀਂ ਹੁਣ ਸਾਨੂੰ ਵਿਦਾ ਕਰੋ, ਨਾਲ ਰੱਖਣਾ ਹੈ ਤਾਂ ਸਾਨੂੰ ਵੀ ਆਪਣੇ ਵਰਗਾ ਬਣਾ ਲਓ। ਗੁਰੂ ਜੀ ਨੇ ਆਖਿਆ, ਮਰਦਾਨਿਆ, ਤੂੰ ਦੀਨ ਦੁਨੀਆ ਤੋਂ ਸੁਰਖਰੂ ਹੋਇਆ, ਨਿਹਾਲ ਮਰਦਾਨਿਆ ਨਿਹਾਲ। ਗੁਰੂ ਜੀ ਨੇ ਮਰਦਾਨੇ ਉੱਤੇ ਕਿਰਪਾ ਦ੍ਰਿਸ਼ਟੀ ਕੀਤੀ ਤੇ ਉਸ ਦਾ ਲੋਕ ਪਰਲੋਕ ਸੁਆਰ ਦਿੱਤਾ। ਮਰਦਾਨੇ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਗੁਰੂ ਜੀ ਨੇ ਮਰਦਾਨੇ ਨੂੰ ਪਕੜ ਕੇ ਉਠਾਇਆ ਤਾਂ ਉਸ ਨੂੰ ਦੋਨਾਂ ਲੋਕਾਂ ਦੀ ਸੋਝੀ ਹੋ ਗਈ। ਸੋ ਸਾਧ ਸੰਗਤ ਜੀ, ਗੁਰੂ ਤੇ ਵਿਸ਼ਵਾਸ ਕਰਨਾ ਜਿਤਨਾ ਕਠਿਨ ਹੈ, ਅਰਦਾਸ ਕਰਨੀ ਉਤਨੀ ਹੀ ਆਸਾਨ ਹੈ। ਜੇਕਰ ਵਿਸ਼ਵਾਸ ਹੋ ਜਾਏ ਤਾਂ ਦੁਬਾਰਾ ਅਰਦਾਸ ਕਰਨ ਦੀ ਕੀ ਜ਼ਰੂਰਤ ਹੈ? ਰੋਜ਼-ਰੋਜ਼ ਅਰਦਾਸ ਕਰਨ ਦਾ ਅਰਥ ਹੈ ਕਿ ਅਜੇ ਵਿਸ਼ਵਾਸ ਨਹੀਂ ਹੋਇਆ। ਵਿਸ਼ਵਾਸ ਤੋਂ ਬਗੈਰ ਅੰਦਰ ਤ੍ਰਿਪਤ ਨਹੀਂ ਹੁੰਦਾ ਤੇ ਤ੍ਰਿਪਤ ਨਾ ਹੋਣ ਦਾ ਅਰਥ ਹੈ ਭਟਕਣਾ ਨਹੀਂ ਮੁੱਕਦੀ। ਭਟਕਦੇ ਮਨ ਗੁਰੂ ਨਾਲ ਨਹੀਂ ਜੁੜਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।